ਕੀ ਨਾਮ ਹੈ ਦਾ, ਕੀ ਮੈਟਰ ਹੈ ਜੀ ਪੂਰਾ?
ਇਹਦਾ ਨਾਮ ਗੁਰਪ੍ਰੀਤ ਸਿੰਘ ਹੈਗਾ ਜੀ। ਇਹ ਇੱਥੇ ਕੱਲ ਆਇਆ ਸੀਗਾ ਜੀ, ਆਪਣੇ ਕੰਗ ਪੈਂਦਾ ਜੀ, ਸਪਾ ਸੈਂਟਰ ਬਣਿਆ ਇੱਥੇ, ਉੱਥੇ ਆਇਆ ਸੀਗਾ ਜੀ। ਇਹ ਕਹਿੰਦਾ ਮੈਂ ਸਪੈਸ਼ਲ ਬ੍ਰਾਂਚ ਲੱਗਾ ਹੋਇਆ ਤੇ ਮੈਨੂੰ 5000 ਰੁਪਈਆ ਦਿਓ। ਉਹਨਾਂ ਨੇ ਕਿਹਾ 5000 ਸਾਡੇ ਕੋਲ ਹੈ ਨਹੀਂਗਾ, ਤਾਂ 2000 ਰੁਪਏ ਲੈ ਲਓ ਸਾਡੇ ਕੋਲੋਂ। ਇਹ ਕਹਿੰਦਾ ਮੈਂ ਤੁਹਾਡੇ ਸਾਰਿਆਂ ਨੂੰ ਫੜ ਕੇ ਲੈ ਜਾਊਂਗਾ। ਜਦੋਂ ਉੱਥੇ ਉਹਨਾਂ ਕੋਲ ਗਿਆ, ਉਹਨਾਂ ਨੇ ਮੈਨੂੰ ਫੋਨ ਕਰਤਾ, ਅਸੀਂ ਮੌਕੇ 'ਤੇ ਨਾਕਾ ਲੱਗਾ ਸੀ, ਅਸੀਂ ਪਹੁੰਚ ਗਏ। ਇਹਨੂੰ ਜਦੋਂ ਪਕੜਿਆ ਔਰ ਇਹ ਨਾਲ ਦਾ ਸਾਥੀ ਸੀ, ਉਹ ਕਾਰ 'ਚ ਬੈਠਾ ਸੀਗਾ, ਉਹ ਕਾਰ 'ਚ ਫਰਾਰ ਹੋ ਗਿਆ। ਇਹਨੂੰ ਲਿਆ ਕੇ ਅਸੀਂ ਇਹਦੇ ਪਰਚਾ ਦਰਜ ਕਰਕੇ ਅੱਜ ਇਹਨੂੰ ਪੇਸ਼ ਕੀਤਾ। ਇਹਦੇ ਤੇ ਜੱਜ ਸਾਹਿਬ ਨੇ ਇੱਕ ਦਿਨ ਦਾ ਪੁਲਿਸ ਰਿਮਾਂਡ ਦਾ ਹੁਕਮ ਫਰਮਾਇਆ ਸੀ। ਅੱਗੇ ਪੁੱਛਗਿੱਛ ਜਾਰੀ ਹੈ, ਜੋ ਵੀ ਅੱਗੇ ਹੋਊਗਾ ਅਮਲ 'ਚ ਲਿਆਂਦਾ ਜਾਊਗਾ।
ਇਹ ਸਰ ਆਪਣੇ ਆਪ ਨੂੰ ਇੰਸਪੈਕਟਰ ਦੱਸਦੇ ਸੀ, ਕੀ ਰੈਂਕ ਦੱਸਿਆ?
ਇਹ ਕਹਿੰਦਾ ਸਪੈਸ਼ਲ ਬ੍ਰਾਂਚ ਇੰਸਪੈਕਟਰ ਲੱਗਾ ਹੋਇਆ ਜੀ।
ਇੰਸਪੈਕਟਰ ਲੱਗਾ। ਤੇ ਸਰ ਇਹਦੇ ਕੋਲ ਬਰਾਮਦ ਕੀ ਕੀ ਹੋਇਆ ਜੀ?
ਇਹਦੇ ਕੋਲ ਇੱਕ ਪਿਸਟਲ ਬਰਾਮਦ ਹੋਇਆ ਜੀ, ਪੰਜ ਚਾਰ ਰੌਂਦ ਜਿੰਦਾ ਬਰਾਮਦ ਹੋਇਆ ਜੀ।
ਤੇ ਸਰ ਜਿਹੜਾ ਪਿਸਟਲ ਹੈ ਉਹ ਲਾਇਸੈਂਸੀ ਹੈ ਜੀ?
ਪਿਸਟਲ ਇਹਦੇ ਨਾਂ ਤੇ ਲਾਇਸੈਂਸੀ ਪਿਸਟਲ ਹੈ ਜੀ।
ਤੇ ਸਰ ਗੱਲ ਕਰੀਏ, ਚੋਣ ਜਾਬਤਾ ਲੱਗਾ ਹੈ, ਜਿਹੜੇ ਲਾਇਸੈਂਸੀ ਅਸਲੇ ਤਾਂ ਉਹ ਸਰ ਜਮ੍ਹਾਂ ਹੋ ਜਾਂਦੇ ਆ।
ਜਿਨ੍ਹਾਂ ਨੇ ਅਸਲਾ ਨਹੀਂ ਜਮ੍ਹਾਂ ਕਰਾਇਆ, ਚੋਣ ਜਾਬਤੇ ਦੌਰਾਨ ਉਹਨਾਂ ਦੇ ਨਾਲ 188 ਦਾ ਪਰਚਾ ਦਿੱਤਾ ਗਿਆ ਜੀ, ਉਹ ਧਾਰਾ ਲਗਾਈ ਗਈ ਜੀ।
ਤੇ ਸਰ ਲੱਗਦਾ ਕਿ ਹੋਰ ਵੀ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੋਇਆ, ਕਿਉਂਕਿ ਇਹ ਤਾਂ ਪਤਾ ਲੱਗ ਗਿਆ, ਉਹਨਾਂ ਨੂੰ ਸ਼ੱਕ ਹੋ ਗਿਆ ਸੀਗਾ।
ਇਹ ਦੌਰਾਨੇ ਹੁਣ ਰਿਮਾਂਡ ਦੇ ਅਸੀਂ ਪੁੱਛਗਿੱਛ ਕਰਾਂਗੇ, ਜੋ ਵੀ ਪੁੱਛਗਿੱਛ ਅੱਗੇ ਆਏਗਾ ਉਹ ਸਭ ਕੁਝ ਆਮ।
ਤੇ ਸਰ ਯੂਨੀਫਾਰਮ ਵਗੈਰਾ ਮਿਲੀ ਇਹਨਾਂ ਕੋਲੋਂ?
ਇਹਨਾਂ ਕੋਲ ਖਾਕੀ ਪੈਂਟ ਪਾਈ ਸੀ ਔਰ ਸਿਵਲ ਦੀ ਕਮੀਜ਼ ਪਾਈ ਸੀ, ਕਾਲੇ ਬੂਟ ਪਾਏ ਸੀ।
ਤਾਂ ਸਰ ਜਿਹੜਾ ਨਾਲ ਦਾ ਵਿਅਕਤੀ ਸੀ ਉਹ ਵੀ ਆਪਣੇ ਆਪ ਨੂੰ ਮੁਲਾਜ਼ਮ ਦੱਸਦਾ ਸੀ?
ਉਹ ਵੀ ਦੱਸਦੇ ਮੁਲਾਜ਼ਮ ਲੱਗਾ, ਉਹ ਕਾਰ 'ਚ ਬੈਠਾ ਸੀ, ਪਰ ਉਹ ਜਦੋਂ ਇਹਨੂੰ ਫੜਿਆ ਉਹ ਮੌਕੇ ਤੋਂ ਭੱਜ ਗਿਆ।
ਕਾਰ ਆਇਡੈਂਟੀਫਾਈ ਹੋਈ ਹੈ?
ਕਾਰ ਦਾ ਨੰਬਰ ਇਹਨੇ ਪੜਿਆ PB 13, ਅੱਗੇ ਨੰਬਰ ਨਹੀਂ ਪੜਿਆ ਗਿਆ, ਪਰ ਉਹ ਕੈਮਰਾ ਦੌਰਾਨ ਕਾਰ ਦਾ ਨੰਬਰ ਦੇਖ ਕੇ ਤੇ ਉਹਨੂੰ ਵੀ ਛੇਤੀ ਪਕੜਿਆ ਗਿਆ।
ਤੇ ਸਰ ਲੱਗਦਾ ਹੈ ਕਿ ਇਹ ਜਿਹੜੇ ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ?
ਸੀਸੀਟੀਵੀ ਫੋਟੋ ਜਿਹੜਾ ਉੱਥੋਂ ਪੈਸੇ ਮੰਗਦੇ ਸੀ ਉਹ ਸਾਹਮਣੇ ਆਈ ਜੀ, ਉਹ ਸੀਸੀਟੀਵੀ ਨਾਲ ਲਗਾਈ ਜਾਊਗੀ ਜੀ, ਉਹ ਵਿੱਚ ਆ ਗਈ ਇਹਨਾਂ ਦੇ ਜਦੋਂ ਦੁਕਾਨ 'ਚ ਵੜੇ ਨੇ।
ਸਰ, ਜਿਹੜਾ I card ਸੀ, I card ਤੇ ਇਹਦਾ ਨਾਮ ਜੈਨੂਅਨ ਸੀਗਾ ਜਾਂ ਫਰਜ਼ੀ ਨਾਮ ਸੀ I card ਤੇ?
I card ਇਹਨੇ ਨਹੀਂ ਬਣਾਇਆ ਸੀ, ਤਾਂ ਸਿਰਫ ਉਹ ਬਣਾਇਆ ਸੀ ਜਿਹੜਾ ਇਹਨੇ ਆਪਣਾ ਪ੍ਰਾਈਵੇਟ ਕਾਰਡ ਬਣਾਇਆ ਸੀ, ਉਹ ਕਾਰਡ ਸੀ, ਪਰ ਮੁਲਾਜ਼ਮ ਵਾਲਾ ਕੋਈ ਕਾਰਡ ਨਹੀਂ ਬਣਾਇਆ ਸੀ।
ਤੇ ਸਰ ਯੂਨੀਫਾਰਮ ਵਗੈਰਾ ਕਿੱਥੋਂ ਲਈ ਸੀ ਤੇ I card ਕਿੱਥੋਂ ਬਣਵਾਇਆ, ਪਤਾ ਲੱਗਾ?
ਯੂਨੀਫਾਰਮ ਤਾਂ ਸਿਰਫ ਇਹਨਾਂ ਦੀ ਜਿਹੜੀ ਹੈਗੀ ਨਾ, ਇਹਨੇ ਖਾਕੀ ਪੈਂਟ ਹੀ ਮਿਲੀ, ਬਾਕੀ ਬਰਾਮਦ ਕਰਾਉਣੇ ਆ, ਰਿਮਾਂਡ ਮਿਲਿਆ ਜੀ। ਉਹ ਬਰਾਮਦ ਕਰਾ
ਤੇ ਸਰ ਯੂਨੀਫਾਰਮ, ਸੌਰੀ, ਇਹ ਜਿਹੜਾ I card ਆ ਉਹ ਕਿੱਥੋਂ ਬਣਵਾਇਆ ਸਰ ਉਹਨਾਂ ਨੇ?
I card police ਦਾ ਨਹੀਂ ਬਣਾਇਆ ਸੀ, I card ਸਿਰਫ ਦੂਜਾ ਇਹਦਾ ਮਿਲਿਆ ਜਿਹੜਾ ਆਮ ਬਣਾਉਂਦੇ ਆਪਾਂ ਸ਼ਨਾਖਤੀ ਕਾਰਡ, ਉਹ ਤੋਂ ਮਿਲਿਆ। ਤੇ ਜਿਹੜਾ ਪੁਲਿਸ ਵਾਲਾ ਕਾਰਡ ਨਹੀਂ ਬਣਾਇਆ ਸੀ, ਉਹ ਸਿਰਫ ਪੁਲਿਸ ਵਾਲਾ ਦਾ ਨਾਂ ਲੈ ਕੇ ਸਪੈਸ਼ਲ ਬ੍ਰਾਂਚ ਦਾ ਇਹ ਲੋਕਾਂ ਨੂੰ ਪੈਸੇ ਠਗੋਰਦਾ ਸੀਗਾ।
ਕਿੰਨੇ ਲੋਕਾਂ ਨੂੰ ਹੁਣ ਤੱਕ ਇਹਨੇ ਫਰੋਡਬਾਜ਼ੀ ਕਰ ਚੁੱਕਾ ਹੈ?
ਇਹ ਮੁਤਾਬਕ ਦੱਸਦੇ ਦੋ ਤਿੰਨ ਸਪਾਵਾਂ ਤੇ ਮੈਂ ਗਿਆ, ਪਰ ਰਿਮਾਂਡ ਲਿਆ, ਰਿਮਾਂਡ 'ਚ ਪੁੱਛਗਿੱਛ ਕਰਕੇ ਜੋ ਵੀ ਅੱਗੇ ਆਏਗਾ ਉਹ ਅਮਲ 'ਚ ਲਿਆਂਦਾ ਜਾਊਗਾ।
ਇਹ ਸਰ ਨੌਜਵਾਨ ਪੜ੍ਹਿਆ ਲਿਖਿਆ ਜੀ ਇਹ?
ਇਹ ਪਲੱਸ 2 ਪਾਸ ਜੀ।
ਜਿਹੜਾ I card ਤੇ ਵਰਦੀ ਵਾਲਾ, ਉਹਨਾਂ ਤੇ ਵੀ ਕੋਈ ਕਾਰਵਾਈ ਕਰੋਗੇ ਜੇ ਮਿਲਦੀ ਹੈ ਤੇ?
ਪਲੱਸ 2 ਪਾਸ।
ਹਾਂ, ਜ਼ਰੂਰ ਕਾਰਵਾਈ ਕਰਾਂਗੇ, ਜਿਹਨੇ ਬਣਾਇਆ, ਜਿੱਥੋਂ ਬਣਿਆ, ਪਰ ਹਜੇ ਕੋਈ ਉਹਨੂੰ ਮਿਲਿਆ ਨਹੀਂ ਵਰਦੀ ਵਾਲਾ ਕਾਰਡ, ਜੇ ਮਿਲ ਗਿਆ ਤੇ ਉਹ ਵੈਰੀਫਾਈ ਕੀਤਾ ਜਾਊਗਾ ਜੀ।
ਤੇ ਸਰ ਗੱਲ ਕਰੀਏ, ਅਸਲ ਦੇ ਵਿੱਚ ਇਹ ਨੌਜਵਾਨ ਕੰਮ ਕੀ ਕਰਦਾ ਸੀਗਾ ਜਾਂ?
ਇਹ ਵੈਸੇ ਪਹਿਲਾਂ ਕਿਤੇ ਜੌਬ ਜੂਬ ਲੱਗਾ ਰਿਹਾ, ਪ੍ਰਾਈਵੇਟ ਜੌਬ ਕਰਦਾ ਸੀ, ਕਿਤੇ ਗਨਮੈਨ ਲੱਗ ਗਿਆ, ਕਿਤੇ ਉਹ ਲੱਗ ਗਿਆ ਫਿਰ।
ਠੀਕ ਹੈ।
ਤੇ ਠੀਕ, ਕਿਹੜੇ ਥਾਣੇ ਦਾ ਮਾਮਲਾ ਸਰ ਇਹ?
ਇਹ ਥਾਣਾ ਡਿਵੀਜ਼ਨ ਨੰਬਰ 5, ਚੌਕੀ ਬੱਸ ਸਟੈਂਡ।
ਹਾਂਜੀ, ਤੇ ਤੁਹਾਡਾ ਨਾਮ ਕੀ ਹੈ ਸਰ?
ASI Amarjit Singh, ਚੌਕੀ ਬੱਸ ਸਟੈਂਡ।
ਓਕੇ ਭਾਈ।